ਮਾਇਆ ਤੋਂ ਡਰ ਗਏ, ਪਰਿਵਾਰ ਤੋਂ ਡਰ ਗਏ, ਘਰ ਤੋਂ ਡਰ ਗਏ, ਆਪਣੇ ਬੱਚਿਆਂ ਤੋਂ ਡਰ ਗਏ, ਮਾਂ-ਬਾਪ ਤੋਂ ਡਰ ਗਏ। ਉਹ ਕਹਿੰਦੇ ਜੀ ਇਹਨਾਂ ਵਿੱਚ ਰਹਿ ਕੇ ਤੇ ਰੱਬ ਨੂੰ ਪਾਇਆ ਹੀ ਨਹੀਂ ਜਾ ਸਕਦਾ, ਇਹ ਸਭ ਕੁਝ ਮਾਇਆ। ਅਗਲਿਆਂ ਨੇ ਕੀ ਕੀਤਾ? ਅਗਲਿਆਂ ਨੇ ਆਪਣਾ ਘਰ ਹੀ ਛੱਡ ਦਿੱਤਾ। ਉਹ ਕਹਿੰਦੇ ਘਰ ਛੱਡੋ, ਜੰਗਲ ਦੇ ਵਿੱਚ ਚੱਲੋ, ਪਰਬਤ ਦੇ ਉੱਤੇ ਚੜ੍ਹ ਜਾਓ ਤਾਂ ਗੱਲ ਬਣੇਗੀ। ਅੱਜ ਦੇ ਲੋਕ ਕਹਿੰਦੇ ਨੇ ਘਰ ਨੂੰ ਛੱਡੋ, ਡੇਰੇ ਵਿੱਚ ਚੱਲੋ ਤਾਂ ਗੱਲ ਬਣੇਗੀ, ਫਲਾਣੇ ਬਾਬਾ ਜੀ ਦਾ ਓਟ ਆਸਰਾ ਲੈ ਲਓ ਤਾਂ ਗੱਲ ਬਣੇਗੀ। ਉਹਨਾਂ ਨੇ ਵੀ ਆਪਣਾ ਪਰਿਵਾਰ ਛੱਡਿਆ, ਪਰ ਗੁਰੂ ਸਾਹਿਬ ਨੂੰ ਕਹਿਣਾ ਪਿਆ, ਗ੍ਰਹਿ ਤਜ, ਗ੍ਰਹਿ ਕਹਿੰਦੇ ਨੇ ਘਰ ਨੂੰ, ਤਜ ਦਾ ਮਤਲਬ ਹੁੰਦਾ ਛੱਡ ਦੇਣਾ। ਗ੍ਰਹਿ ਤਜ ਬਨ ਖੰਡ ਜਾਈਐ, ਬਨ ਖੰਡ ਕਹਿੰਦੇ ਨੇ ਜੰਗਲ ਨੂੰ। ਘਰ ਛੱਡ ਦਿੱਤਾ ਤੇ ਜੰਗਲ ਵਿੱਚ ਚਲੇ ਗਏ, ਡੇਰੇ ਵਿੱਚ ਚਲੇ ਗਏ, ਕਿਸੇ ਪਰਬਤ ਦੇ ਉੱਤੇ ਚੜ੍ਹ ਗਏ। ਕਹਿੰਦੇ ਇੱਥੇ ਰੱਬ ਮਿਲੂਗਾ, ਇੱਥੇ ਜਾ ਕੇ ਜਦੋਂ ਨਾਮ ਜਪਾਂਗੇ ਤੇ ਜ਼ਿੰਦਗੀ 'ਚ ਸੁੱਖ ਆਊਗਾ, ਆਨੰਦ ਆਊਗਾ, ਫਿਰ ਮਨ ਟਿਕ ਜੂਗਾ, ਮਨ ਭਟਕੂਗਾ ਨਹੀਂ। ਅਗਲਿਆਂ ਨੇ ਸੋਚਿਆ, ਤੁਰ ਪਏ। ਗ੍ਰਹਿ ਤਜ ਬਨ ਖੰਡ ਜਾਈਐ, ਤੇ ਕੀਤਾ ਕੀ? ਚੁਣ ਖਾਈਐ ਕੰਦਾ। ਵੀ ਘਰ 'ਚ ਤੇ ਵਧੀਆ ਵਧੀਆ ਪਦਾਰਥ ਬਣਦੇ ਨੇ, ਇਸ ਕਰਕੇ ਰੱਬ ਭੁੱਲਿਆ ਰਹਿੰਦਾ। ਜਦੋਂ ਉੱਥੇ ਜਾ ਕੇ ਕੰਦ ਮੂਲ ਖਾਵਾਂਗੇ ਨਾ, ਮੂਲੀਆਂ ਖਾ ਲਾਂਗੇ, ਗਾਜਰਾਂ ਖਾ ਲਾਂਗੇ, ਜੋ ਵੀ ਜੰਗਲ ਦੇ ਵਿੱਚ ਮਿਲੇਗਾ ਉਹ ਖਾ ਲਾਂਗੇ। ਚੁਣ ਖਾਈਏ ਕੰਦਾ, ਤੇ ਇਹਦੇ ਨਾਲ ਸ਼ਾਇਦ ਸੁੱਖ ਆ ਜਾਊਗਾ ਜ਼ਿੰਦਗੀ ਅੰਦਰ। ਪਾਤਸ਼ਾਹ ਨੇ ਆਖਿਆ, ਗ੍ਰਹਿ ਤਜ ਬਨ ਖੰਡ ਜਾਈਐ, ਚੁਣ ਖਾਈਐ ਕੰਦਾ, ਅਜੋ ਬੇਕਾਰ ਨਾ ਛੋਡਈ ਪਾਪੀ ਮਨ ਮੰਦਾ। ਕਹਿੰਦੇ ਹਜੇ ਵੀ ਇਹ ਪਾਪੀ ਮਨ ਜਿਹੜਾ ਹੈ ਨਾ, ਇਹ ਮੰਦੇ ਵਿਚਾਰ ਤੇ ਹਜੇ ਵੀ ਨਹੀਂ ਛੱਡਦਾ। ਤੂੰ ਸਭ ਕੁਝ ਕਰਕੇ ਵੇਖ ਲਿਆ, ਘਰ ਵੀ ਛੱਡ ਦਿੱਤਾ, ਜੰਗਲ 'ਚ ਵੀ ਚਲਿਆ ਗਿਆ, ਕੰਦ ਮੂਲ ਖਾ ਕੇ ਗੁਜ਼ਾਰਾ ਕਰਨਾ ਵੀ ਸ਼ੁਰੂ ਕਰ ਦਿੱਤਾ, ਪਰ ਇਹ ਪਾਪੀ ਮਨ ਭੈੜੀ ਵਿਚਾਰ ਤੇ ਅਜੇ ਵੀ ਲੈ ਕੇ ਬੈਠਾ ਹੋਇਆ। ਤੂੰ ਆਪਣਾ ਇੱਟਾਂ ਦਾ ਘਰ ਤੇ ਛੱਡ ਆਇਆ, ਤੂੰ ਆਪਣੀ ਪਤਨੀ ਨੂੰ ਤੇ ਛੱਡ ਆਇਆ, ਬੱਚਿਆਂ ਨੂੰ ਤੇ ਛੱਡ ਆਇਆ, ਪਰ ਭਲਿਆ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇ ਨਾਲ ਹੀ ਚੁੱਕ ਕੇ ਲੈ ਕੇ ਆਇਆ। ਉਹਦੇ ਨਾਲ ਹੀ ਉਹਨਾਂ ਦਾ ਭੈੜਾ ਪ੍ਰਭਾਵ ਤੇ ਅਜੇ ਵੀ ਤੇਰੇ ਨਾਲ ਹੀ ਤੁਰਿਆ ਫਿਰਦਾ। ਦੱਸ ਗੱਲ ਕਿੱਥੋਂ ਬਣੇਗੀ? ਸਿੱਧ ਗੋਸ਼ਟ ਦੀ ਬਾਣੀ ਜਦੋਂ ਆਪਾਂ ਪੜ੍ਹਦੇ ਹਾਂ ਨਾ, ਸਿੱਧ ਗੋਸ਼ਟ ਦੀ ਬਾਣੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਬੜੀ ਪਿਆਰੀ ਵਿਚਾਰ ਸਾਡੇ ਸਾਹਮਣੇ ਰੱਖੀ। ਜੋਗੀਆਂ ਦਾ ਇੱਕ ਸਵਾਲ ਆਉਂਦਾ ਗੁਰੂ ਨਾਨਕ ਪਾਤਸ਼ਾਹ ਨੂੰ ਜਦੋਂ ਉਹਨਾਂ ਦੀ ਗੋਸ਼ਟੀ ਹੁੰਦੀ। 84 ਸਿੱਧ ਇੱਕ ਪਾਸੇ ਬੈਠੇ ਨੇ, ਇੱਕ ਪਾਸੇ ਇਕੱਲੇ ਗੁਰੂ ਨਾਨਕ ਪਾਤਸ਼ਾਹ ਨੇ, ਤੇ ਉਹਨਾਂ ਦੇ ਵਿੱਚੋਂ ਜਿਹੜਾ ਲੋਹਾ ਰੀਪਾ ਨਾਮ ਦਾ ਜੋਗੀ ਹੈ, ਉਹ ਗੁਰੂ ਨਾਨਕ ਪਾਤਸ਼ਾਹ ਨੂੰ ਇੱਕ ਸਵਾਲ ਕਰਦਾ, ਇਹ ਆਪਣੀ ਮਰਿਆਦਾ ਦੱਸਦਾ, ਆਪਣੀ ਗੱਲ ਦੱਸਦਾ ਵੀ ਅਸੀਂ ਤੇ ਆਹ ਕੰਮ ਕਰਦੇ ਹਾਂ, ਇਹਦੇ ਨਾਲ ਨਾ ਅਸੀਂ ਸੁੱਖ ਫਲ ਪਾ ਲੈਂਦੇ ਹਾਂ, ਆਪਣੀ ਜ਼ਿੰਦਗੀ ਅੰਦਰ ਅਸੀਂ ਬੜੇ ਸੁਖੀ ਹੋ ਜਾਂਦੇ ਹਾਂ।
ਹੁਣ ਉਹ ਅੱਗਿਓਂ ਜਦੋਂ ਆਪਣੀ ਗੱਲ ਕਰਦਾ ਲੋਹਾ ਰੀਪਾ, ਗੁਰੂ ਸਾਹਿਬ ਉਸ ਲੋਹਾ ਰੀਪਾ ਨੂੰ ਸੱਚ ਸਮਝਾਉਂਦੇ ਨੇ ਵੀ ਲੋਹਾ ਰੀਪਾ, ਤੂੰ ਨਾ ਗਲਤ ਪਾਸੇ ਨੂੰ ਤੁਰਿਆ ਹੋਇਆ, ਤੇਰਾ ਜਿਹੜਾ ਰਸਤਾ ਹੈ ਉਹ ਰਸਤਾ ਠੀਕ ਨਹੀਂ ਹੈ, ਤੂੰ ਰਸਤਾ ਆਪਣਾ ਠੀਕ ਕਰ। ਹੁਣ ਲੋਹਾ ਰੀਪਾ ਕੀ ਕਹਿੰਦਾ ਤੇ ਗੁਰੂ ਨਾਨਕ ਪਾਤਸ਼ਾਹ ਕੀ ਜਵਾਬ ਦਿੰਦੇ ਨੇ, ਗੌਰ ਕਰਿਓ ਜਰਾ। ਲੋਹਾ ਰੀਪਾ ਆਖਦਾ, ਹਾਟੀ ਬਾਟੀ ਰਹੈ ਨਿਰਾਲੇ, ਰੂਖ ਬਿਰਖ ਉਦਿਆਨੇ। ਲੋਹਾ ਰੀਪਾ ਕਹਿੰਦਾ ਅਸੀਂ ਨਾ ਦੁਕਾਨਦਾਰੀ ਨਹੀਂ ਕਰਦੇ, ਅਸੀਂ ਗ੍ਰਸਤੀ ਦੇ ਝਮੇਲਿਆਂ ਦੇ ਵਿੱਚ ਨਹੀਂ ਫਸਦੇ, ਅਸੀਂ ਨਿਰਾਲੇ ਰਹਿੰਦੇ ਹਾਂ, ਇਹਨਾਂ ਤੋਂ ਦੂਰ ਰਹਿੰਦੇ ਹਾਂ। ਭਾਵ ਨਾ ਅਸੀਂ ਬਿਜ਼ਨਸ ਕਰੀਏ, ਨਾ ਸਰਵਿਸ ਕਰੀਏ, ਨਾ ਦੁਕਾਨਦਾਰੀ ਕਰੀਏ, ਨਾ ਕੋਈ ਹੋਰ ਕੰਮ ਕਰੀਏ। ਅਸੀਂ ਆਪਣੇ ਪਰਿਵਾਰ ਵਿੱਚ ਵੀ ਨਹੀਂ ਰਹਿੰਦੇ, ਪਤਨੀ ਵੀ ਛੱਡ ਦਿੱਤੀ, ਬੱਚੇ ਵੀ ਛੱਡ ਦਿੱਤੇ, ਮਾਂ-ਬਾਪ ਵੀ ਛੱਡ ਦਿੱਤੇ, ਘਰ ਵੀ ਛੱਡਿਆ, ਧਨ ਵੀ ਛੱਡਿਆ, ਸਭ ਕੁਝ ਛੱਡਿਆ, ਅਸੀਂ ਨਿਰਾਲੇ ਹੋ ਗਏ ਹਾਂ ਤੇ ਅਸੀਂ ਰਹਿੰਦੇ ਜੰਗਲਾਂ ਦੇ ਵਿੱਚ ਹਾਂ। ਹਾਟੀ ਬਾਟੀ ਰਹੈ ਨਿਰਾਲੇ, ਰੂਖ ਬਿਰਖ ਉਦਿਆਨੇ। ਰੁੱਖਾਂ ਦੇ ਥੱਲੇ ਅਸੀਂ ਆਸਣ ਲਾ ਲੈਂਦੇ ਹਾਂ, ਉੱਥੇ ਬੈਠੇ ਰਹਿੰਦੇ ਹਾਂ, ਉੱਥੇ ਸੌਂ ਜਾਂਦੇ ਹਾਂ, ਉੱਥੇ ਬਹਿ ਕੇ ਖਾ ਪੀ ਲੈਂਦੇ ਹਾਂ। ਕੰਦ ਮੂਲ ਆਹਾਰੋ ਖਾਈਐ, ਔਦੂ ਬੋਲੇ ਗਿਆਨੇ। ਅਸੀਂ ਕੰਦ ਮੂਲ ਖਾ ਕੇ ਗੁਜ਼ਾਰਾ ਕਰ ਲੈਂਦੇ ਹਾਂ ਤੇ ਔਦੂ ਜਿਹੜਾ ਜੋਗੀ ਜਿਹੜਾ ਹੈ ਉਹ ਇਹ ਗਿਆਨ ਗੁਰੂ ਨਾਨਕ ਪਾਤਸ਼ਾਹ ਨੂੰ ਦੱਸਦਾ ਪਿਆ ਵੀ ਆਹ ਹੈ ਜੋਗ ਦਾ ਮਾਰਗ। ਗੁਰੂ ਨਾਨਕ ਪਾਤਸ਼ਾਹ ਸੁਣ ਰਹੇ ਨੇ ਉਹਦੀ ਗੱਲ ਵੀ ਜੋ ਜੋ ਉਹ ਕਹਿੰਦਾ ਪਿਆ। ਉਹ ਅੱਗੇ ਆਖਦਾ, ਤੀਰਥ ਨਾਈਐ ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ। ਜੋਗੀ ਕਹਿੰਦਾ ਹੈ ਵੀ ਅਸੀਂ ਨਾ ਤੀਰਥਾਂ ਤੇ ਜਾ ਕੇ ਨਹਾਉਂਦੇ ਹਾਂ, ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦੇ ਹਾਂ, ਉਹਦੇ ਨਾਲ ਕੀ ਹੁੰਦਾ, ਸੁੱਖ ਫਲ ਪਾਈਐ, ਸਾਨੂੰ ਨਾ ਸਦੀਵੀ ਸੁੱਖ ਮਿਲ ਜਾਂਦਾ ਉਹਦੇ ਨਾਲ, ਤੇ ਮੈਲ ਨਾ ਲਾਗੈ ਕਾਈ, ਮਨ ਨੂੰ ਮੈਲ ਨਹੀਂ ਲੱਗਦੀ। ਹੁਣ ਵੇਖੋ ਇਹ ਗੁਰਮਤਿ ਦਾ ਨੁਕਤਾ ਨਹੀਂ ਹੈ। ਕਈ ਵਾਰੀ ਨਾ ਜਿਹੜੇ ਲੋਕ ਤੀਰਥ ਯਾਤਰਾਵਾਂ ਲੈ ਕੇ ਜਾਂਦੇ ਨੇ ਨਾ, ਜਦੋਂ ਇੰਡੀਆ 'ਚ ਮੈਂ ਵੇਖਦਾ ਹੁੰਦਾ, ਜਦੋਂ ਬੱਸ ਲੈ ਕੇ ਜਾਣਗੇ ਜਾਂ ਟ੍ਰੇਨ ਤੇ ਜਾਣਗੇ ਤੇ ਉਹਨਾਂ ਨੇ ਇੱਕ ਬੈਨਰ ਬਣਾਇਆ ਹੁੰਦਾ ਤੇ ਬੈਨਰ ਦੇ ਉੱਤੇ ਲਿਖਿਆ ਹੁੰਦਾ ਜੀ ਤੀਰਥ ਨਹਾਈਏ ਸੁੱਖ ਫਲ ਪਾਈਏ ਮੈਲ ਨਾ ਲਾਗੈ ਕਾਈ। ਉਹਨਾਂ ਨੂੰ ਇੰਜ ਲੱਗ ਰਿਹਾ ਹੁੰਦਾ ਵੀ ਗੁਰੂ ਨਾਨਕ ਪਾਤਸ਼ਾਹ ਇਹ ਗੱਲ ਕਹਿ ਰਹੇ ਨੇ ਵੀ ਤੀਰਥਾਂ ਦੇ ਉੱਤੇ ਨਹਾਓ ਤੇ ਉੱਥੇ ਸੁੱਖ ਹੈ ਤੇ ਮਨ ਨੂੰ ਮੈਲ ਨਹੀਂ ਲੱਗਦੀ। ਪਰ ਇਹ ਗੁਰੂ ਨਾਨਕ ਪਾਤਸ਼ਾਹ ਦੀ ਆਪਣੀ ਵਿਚਾਰ ਨਹੀਂ ਹੈ। ਉਹਨਾਂ ਨੇ ਸਿੱਧ ਗੋਸ਼ਟ ਦੀ ਬਾਣੀ ਵਿੱਚ ਇਹ ਵਿਚਾਰ ਦਰਜ ਜ਼ਰੂਰ ਕੀਤੀ ਹੈ, ਪਰ ਇਹ ਉਹਨਾਂ ਦੀ ਆਪਣੀ ਵਿਚਾਰ ਨਹੀਂ ਹੈ। ਇਹ ਕਿਹਦੀ ਵਿਚਾਰ ਹੈ? ਇਹ ਲੋਹਾ ਰੀਪਾ ਦੀ ਵਿਚਾਰ ਹੈ। ਗੋਰਖਨਾਥ ਦਾ ਜਿਹੜਾ ਚੇਲਾ ਸੀਗਾ ਲੋਹਾ ਰੀਪਾ, ਇਹ ਉਹਦੀ ਵਿਚਾਰ ਹੈ। ਕਿਉਂਕਿ ਅਗਲੀ ਪੰਕਤੀ ਪੜਾਂਗੇ ਗੱਲ ਕਲੀਅਰ ਹੋ ਜਾਏਗੀ। ਤੀਰਥ ਨਹਾਈਐ ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ, ਗੋਰਖ ਪੂਤ ਲੋਹਾ ਰੀਪਾ ਬੋਲੇ। ਗੋਰਖਨਾਥ ਦਾ ਪੂਤ ਭਾਵ ਉਹਦਾ ਚੇਲਾ ਲੋਹਾ ਰੀਪਾ ਇਹ ਗੱਲ ਬੋਲ ਰਿਹਾ ਹੈ, ਜੋਗ ਜੁਗਤ ਬਿਧ ਸਾਈ, ਵੀ ਇਹ ਜੋਗ ਦੀ ਜੁਗਤੀ ਹੈ।
ਇਹ ਜੋਗ ਦਾ ਤਰੀਕਾ ਹੈ, ਇਹਦੇ ਨਾਲ ਰੱਬ ਨਾਲ ਮਿਲਾਪ ਹੁੰਦਾ ਹੈ। ਇਹ ਲੋਹਾ ਰੀਪਾ ਕਹਿ ਰਿਹਾ, ਇਹ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰ ਨਹੀਂ, ਗੁਰੂ ਨਾਨਕ ਪਾਤਸ਼ਾਹ ਨੇ ਤੇ ਕੇਵਲ ਦਰਜ ਕੀਤੀ ਹੈ ਇੱਥੇ ਵਿਚਾਰ। ਹੁਣ ਗੁਰਮਤਿ ਦਾ ਨੁਕਤਾ ਕੀ ਹੈ ਤੀਰਥਾਂ ਦੇ ਬਾਰੇ ਵਿੱਚ? ਪਾਤਸ਼ਾਹ ਨੇ ਆਖਿਆ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਜੇ ਮਨ ਮੈਲਾ ਹੈ ਤੇ ਤਨ ਨੂੰ ਧੋਣ ਦੇ ਨਾਲ, ਸਰੀਰ ਨੂੰ ਧੋਣ ਦੇ ਨਾਲ ਮਨ ਜਿਹੜਾ ਹੈ ਉਹ ਸਾਫ਼ ਨਹੀਂ ਹੋ ਸਕਦਾ। ਪਾਤਸ਼ਾਹ ਨੇ ਫਿਰ ਆਖਿਆ, ਕਹਿੰਦੇ ਤੀਰਥ ਤੇ ਇਸ਼ਨਾਨ ਕਰ, ਪਰ ਉਹ ਤੀਰਥ ਪਤਾ ਕਿਹੜਾ ਹੋਵੇ? ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਸ਼ਬਦ ਵਿਚਾਰ ਕਰ, ਇਹੀ ਤੇਰੇ ਵਾਸਤੇ ਤੀਰਥ ਹੋਣਾ ਚਾਹੀਦਾ। ਤੂੰ ਰੱਬੀ ਗੁਣਾਂ ਨਾਲ ਜੁੜ, ਸਤ ਸੰਤੋਖ ਦਇਆ ਧਰਮ ਧੀਰਜ ਨਾਲ ਜੁੜ, ਇਹੀ ਤੇਰੇ ਵਾਸਤੇ ਤੀਰਥ ਹੋਣਾ ਚਾਹੀਦਾ ਹੈ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਅਥਾਹ ਸਮੁੰਦਰ ਜਿਹੜਾ ਹੈ ਨਾ, ਇਹ ਗੁਰੂ ਤੀਰਥ ਦੇ ਉੱਤੇ ਤੂੰ ਆ ਕੇ ਇਸ਼ਨਾਨ ਕਰ, ਇਸ ਗੁਰੂ ਸਮੁੰਦਰ ਵਿੱਚ ਤੂੰ ਇਸ਼ਨਾਨ ਕਰ, ਤੇਰੀ ਜ਼ਿੰਦਗੀ ਸਵਰ ਜਾਵੇਗੀ। ਭਾਵ ਗੁਰੂ ਦੀ ਸ਼ਬਦ ਦੀ ਵਿਚਾਰ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ, ਇਹ ਹੈ ਅਸਲੀ ਤੀਰਥ। ਇਸ ਤੀਰਥ ਦੇ ਉੱਤੇ ਨਹਾਏਗਾ, ਤੇਰੇ ਮਨ ਦੀ ਮੈਲ ਦੂਰ ਹੋ ਜਾਵੇਗੀ, ਇਹ ਗੱਲ ਪੱਕੀ ਹੈ। ਪਰ ਬਾਹਰਲੇ ਤੀਰਥ ਉੱਤੇ ਭਾਵੇਂ ਜਿੰਨੀਆਂ ਮਰਜ਼ੀ ਚੁੱਭੀਆਂ ਲਾਈ ਜਾ, ਬਾਹਰਲੇ ਸਰੋਵਰਾਂ ਦੇ ਵਿੱਚ ਜਿੰਨੀਆਂ ਮਰਜ਼ੀ ਚੁੱਭੀਆਂ ਲਾਈ ਜਾ, ਗੱਲ ਨਹੀਂ ਬਣਨੀ। ਜੇ ਤੂੰ ਆਪਣੇ ਮਨ ਨੂੰ ਸਾਫ਼ ਕਰਨਾ ਹੈ ਤੇ ਤੈਨੂੰ ਗੁਰੂ ਤੀਰਥ ਦੇ ਉੱਤੇ ਆਉਣਾ ਪਵੇਗਾ, ਇੱਥੇ ਆ ਕੇ ਆਪਣੀ ਸੁਰਤ ਨੂੰ ਇਸ਼ਨਾਨ ਕਰਵਾਉਣਾ ਪਵੇਗਾ। ਜਦੋਂ ਤੇਰੀ ਸੁਰਤ ਇੱਥੇ ਆ ਕੇ ਇਸ਼ਨਾਨ ਕਰੇਗੀ, ਜ਼ਿੰਦਗੀ ਸੋਹਣੀ ਬਣ ਜਾਏਗੀ। ਹੁਣ ਜੋਗੀ ਨੇ ਆਪਣੀ ਗੱਲ ਆਖੀ ਕਿ ਤੀਰਥ ਨਹਾਈਐ ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ, ਗੋਰਖ ਪੂਤ ਲੋਹਾ ਰੀਪਾ ਬੋਲੇ, ਜੋਗ ਜੁਗਤ ਬਿਦ ਸਾਈ। ਹੁਣ ਗੁਰੂ ਨਾਨਕ ਪਾਤਸ਼ਾਹ ਨੂੰ ਜਵਾਬ ਦਿੰਦੇ ਨੇ। ਗੁਰੂ ਨਾਨਕ ਪਾਤਸ਼ਾਹ ਨੂੰ ਕੀ ਸਮਝਾਉਂਦੇ ਨੇ? ਹਾਟੀ ਬਾਟੀ ਨੀਂਦ ਨਾ ਆਵੈ। ਗੁਰੂ ਪਾਤਸ਼ਾਹ ਕਹਿੰਦੇ, ਉਹ ਭਲਿਆ, ਤੁਸੀਂ ਆਪਣੇ ਕੰਮਕਾਜ ਛੱਡ ਦਿੱਤੇ, ਤੁਸੀਂ ਨਾ ਕੋਈ ਨੌਕਰੀ ਕਰਦੇ ਹੋ, ਨਾ ਕੋਈ ਹੋਰ ਕੰਮ ਕਰਦੇ ਹੋ, ਆਪਣਾ ਗ੍ਰਸਤੀ ਜੀਵਨ ਛੱਡ ਦਿੱਤਾ, ਆਪਣੀ ਪਤਨੀ ਛੱਡ ਦਿੱਤੀ, ਬੱਚੇ ਛੱਡ ਦਿੱਤੇ, ਮਾਂ-ਬਾਪ ਛੱਡ ਦਿੱਤੇ, ਤੇ ਤੁਸੀਂ ਸੋਚਦੇ ਹੋ ਸ਼ਾਇਦ ਇਸ ਤਰ੍ਹਾਂ ਰੱਬ ਮਿਲੂਗਾ। ਹੁਣ ਵੇਖੋ, ਇਹੋ ਜਿਹੇ ਲੋਕ ਜੇ ਜੋਗੀ ਸੀਗੇ ਤਾਂ ਤੁਹਾਡੇ ਇੱਥੇ ਵੀ ਤੇ ਹੈਗੇ ਹੀ ਨੇ ਨਾ ਉਹ ਲੋਕ ਜਿਨ੍ਹਾਂ ਨੇ ਆਪਣੇ ਪਰਿਵਾਰ ਛੱਡੇ ਹੋਏ ਨੇ। ਉਹ ਸੋਚਦੇ ਨੇ ਸ਼ਾਇਦ ਪਰਿਵਾਰ ਛੱਡ ਕੇ ਹੀ ਗੱਲ ਬਣ ਜਾਂਦੀ ਹੈ, ਪਰ ਪਾਤਸ਼ਾਹ ਨੇ ਆਖਿਆ ਨਹੀਂ, ਰਹਿ ਆਪਣੇ ਪਰਿਵਾਰ ਦੇ ਵਿੱਚ, ਆਪਣਾ ਕੰਮਕਾਜ ਕਰ, ਆਪਣੇ ਪਰਿਵਾਰ 'ਚ ਰਹਿ, ਆਪਣਾ ਕੰਮਕਾਜ ਕਰ, ਕਿਰਤ ਕਰ, ਇਮਾਨਦਾਰੀ ਦੀ ਕਿਰਤ ਕਰ, ਆਪਣੇ ਪਰਿਵਾਰ ਨੂੰ ਪਾਲ, ਕੋਈ ਮਾੜੀ ਗੱਲ ਨਹੀਂ। ਇੱਥੋਂ ਭੱਜਣਾ ਨਹੀਂ ਹੈ ਪਰਿਵਾਰ ਤੋਂ, ਪਰਿਵਾਰ ਦੇ ਵਿੱਚ ਹੀ ਰਹਿਣਾ। ਪਰ ਪਰਿਵਾਰ ਦੇ ਵਿੱਚ ਰਹਿੰਦਿਆਂ, ਕੰਮਕਾਜ ਕਰਦਿਆਂ, ਬਿਜ਼ਨਸ, ਸਰਵਿਸ, ਦੁਕਾਨਦਾਰੀ ਕੁਝ ਵੀ ਕਰੇ, ਇਹ ਸਭ ਕੁਝ ਕਰਦੇ ਆ, ਤੈਨੂੰ ਨੀਂਦ ਨਹੀਂ ਆਉਣੀ ਚਾਹੀਦੀ।
ਹੁਣ ਨੀਂਦ ਨਾ ਆਵੇ, ਹਾਟੀ ਬਾਟੀ ਨੀਂਦ ਨਾ ਆਵੇ, ਵੀ ਪਾਤਸ਼ਾਹ ਸੌਣਾ ਬੰਦ ਕਰ ਦਈਏ। ਹੁਣ ਜੇ ਤੇ ਇਹਦੇ ਅੱਖਰੀ ਅਰਥ ਹੀ ਲੈਣੇ ਨੇ, ਫਿਰ ਤੇ ਇਹਦਾ ਭਾਵ ਇਹ ਹੀ ਨਿਕਲਦਾ ਵੀ ਰਾਤੀ ਸੌਂਇਆ ਨਾ ਕਰੀਏ, ਤੇ ਜੇ ਰਾਤੀ ਸੌਵਾਂਗੇ ਨਹੀਂ ਤੇ ਐਨਰਜੀ ਨਹੀਂ ਮਿਲੇਗੀ ਸਰੀਰ ਨੂੰ, ਸਰੀਰ ਚੱਲੇਗਾ ਨਹੀਂ। ਫਿਰ ਸੌਣਾ ਵੀ ਬਹੁਤ ਜ਼ਰੂਰੀ ਹੈ। ਇੱਥੇ ਕਿਹੜੀ ਨੀਂਦ ਦੀ ਗੱਲ ਹੋ ਰਹੀ ਹੈ? ਪਾਤਸ਼ਾਹ ਨੇ ਆਖਿਆ ਇਹ ਸਭ ਕੁਝ ਕਰ, ਗ੍ਰਸਤੀ ਵਿੱਚ ਰਹਿ, ਆਪਣਾ ਕੰਮਕਾਜ ਕਰ, ਪਰ ਕੇਵਲ ਇਸੇ ਨੀਂਦ ਦੇ ਵਿੱਚ ਨਾ ਸੁੱਤਾ ਰਵੀਂ ਵੀ ਤੈਨੂੰ ਤੇਰੇ ਪਰਿਵਾਰ ਤੋਂ ਇਲਾਵਾ ਤੇ ਤੇਰੇ ਕੰਮ ਤੋਂ ਇਲਾਵਾ ਤੈਨੂੰ ਤੀਜੀ ਗੱਲ ਕੋਈ ਸੁੱਝੇ ਹੀ ਨਾ, ਤੂੰ ਇਹਨਾਂ ਦੋ ਗੱਲਾਂ ਦੇ ਵਿੱਚ ਕੋਈ ਕਿਤੇ ਖੱਚਤ ਹੋ ਕੇ ਨਾ ਰਹਿ ਜਾਈਂ। ਭਾਵ ਪਰਿਵਾਰ 'ਚ ਰਹਿ, ਪਰ ਮਾਲਕ ਦੀ ਵਿਚਾਰਧਾਰਾ ਨੂੰ ਵੀ ਚੇਤੇ ਰੱਖ, ਮਾਲਕ ਦੇ ਗੁਣਾਂ ਨੂੰ ਵੀ ਚੇਤੇ ਰੱਖ। ਜੇ ਆਪਣੇ ਪਰਿਵਾਰ ਵਾਸਤੇ ਕੁਝ ਚੰਗਾ ਕਰਨਾ ਚਾਹੁੰਦਾ ਹੈ ਤੇ ਰੱਬੀ ਗੁਣਾਂ ਨੂੰ ਜ਼ਿੰਦਗੀ 'ਚ ਵਸਾ ਕੇ ਤਾਂ ਚੰਗਾ ਕਰੀਂ, ਨਹੀਂ ਤੇ ਇੱਕ ਗੱਲ ਚੇਤੇ ਰੱਖੀਂ, ਜੇ ਤੂੰ ਸੱਚ ਨੂੰ ਆਪਣੀ ਜ਼ਿੰਦਗੀ 'ਚੋਂ ਭੁਲਾ ਦਿੱਤਾ ਨਾ, ਤੇ ਤੂੰ ਸੋਚੇ ਮੈਂ ਇਸ ਤਰ੍ਹਾਂ ਆਪਣੇ ਪਰਿਵਾਰ ਦਾ ਚੰਗਾ ਕਰ ਲਵਾਂਗਾ, ਪਾਤਸ਼ਾਹ ਨੇ ਆਖਿਆ ਗੱਲ ਨਹੀਂ ਬਣਨੀ, ਜ਼ਿੰਦਗੀ ਤਬਾਹੀ ਵਾਲੇ ਪਾਸੇ ਨੂੰ ਤੁਰ ਪਏਗੀ। ਕਿਉਂਕਿ ਤੂੰ ਆਪਣੇ ਪਰਿਵਾਰ ਦਾ ਚੰਗਾ ਕਰਨਾ ਚਾਹੇਗਾ, ਪਰ ਪਰਿਵਾਰ ਦਾ ਚੰਗਾ ਪਤਾ ਕਿਵੇਂ ਕਰੇਗਾ? ਦੂਜਿਆਂ ਦਾ ਮੰਦਾ ਕਰਕੇ, ਕਿਸੇ ਨਾਲ ਧੋਖਾ ਕਰੇਗਾ, ਕਿਸੇ ਨਾਲ ਫਰੇਬ ਕਰੇਗਾ, ਕਿਸੇ ਨਾਲ ਠੱਗੀ ਮਾਰੇਗਾ। ਤਾਂ ਗੁਰੂ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਸਿੱਧ ਗੋਸ਼ਟ ਦੀ ਬਾਣੀ ਅੰਦਰ ਕਹਿੰਦੇ ਨੇ, ਹਾਟੀ ਬਾਟੀ ਨੀਂਦ ਨਾ ਆਵੈ, ਪਰ ਘਰ ਚਿੱਤ ਨਾ ਡੋਲਾਈ। ਜੋਗੀ ਮਾਇਆ ਦੀ ਨੀਂਦ ਵਿੱਚ ਨਾ ਸੌਂ, ਤੇ ਪਰ ਘਰ, ਪਰਾਏ ਘਰ ਵੱਲ ਆਪਣਾ ਚਿੱਤ ਨਾ ਡੁਲਾ। ਕਿਸੇ ਦੂਜੇ ਦੇ ਘਰ ਵੱਲ ਵੇਖ ਕੇ ਆਪਣਾ ਚਿੱਤ ਨਾ ਡੁਲਾਈ, ਕਿਸੇ ਦੇ ਪਰਾਏ ਧਨ ਵਾਲੇ ਪਾਸੇ ਨੂੰ, ਪਰਾਏ ਤਨ ਵਾਲੇ ਪਾਸੇ ਨੂੰ ਆਪਣਾ ਚਿੱਤ ਨਾ ਡੁਲਾ, ਆਪਣਾ ਮਨ ਨਾ ਡੁਲਾ। ਹੁਣ ਵੇਖੋ, ਇਹ ਗੱਲਾਂ ਕੇਵਲ ਜੋਗੀ ਵਾਸਤੇ ਥੋੜ੍ਹੀ ਨਾ ਨੇ, ਇਹ ਸਾਡੇ ਵਾਸਤੇ ਵੀ ਨੇ। ਗੁਰੂ ਸਾਹਿਬ ਦੀ ਬਾਣੀ ਦਾ ਫਰਮਾਨ ਹੈ ਨਾ, ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ। ਇਹ ਗੱਲ ਸਭਨਾਂ ਵਾਸਤੇ ਸਾਂਝੀ ਹੈ, ਇਹ ਮੇਰੇ ਵਾਸਤੇ ਵੀ ਹੈ, ਇਹ ਤੁਹਾਡੇ ਵਾਸਤੇ ਵੀ ਹੈ। ਆਪਣੇ ਪਰਿਵਾਰ ਵਿੱਚ ਰਹਿ, ਆਪਣੇ ਗ੍ਰਸਤੀ ਜੀਵਨ ਨੂੰ ਸੋਹਣੇ ਢੰਗ ਨਾਲ ਬਤੀਤ ਕਰ, ਪਰ ਪਰਾਏ ਘਰ ਵੱਲ ਝਾਤ ਮਾਰ ਕੇ ਨਾ ਵੇਖੀਂ, ਉਧਰ ਨਾ ਜਾਈਂ। ਹਾਟੀ ਬਾਟੀ ਨੀਂਦ ਨਾ ਆਵੈ, ਪਰ ਘਰ ਚਿੱਤ ਨਾ ਡੋਲਾਈ, ਬਿਨ ਨਾਮੈ ਮਨ ਟੇਕ ਨਾ ਟਿਕਈ, ਨਾਨਕ ਭੂਖ ਨਾ ਜਾਈ। ਬਿਨਾਂ ਨਾਮ ਤੋਂ, ਬਿਨਾਂ ਗੁਣਾਂ ਤੋਂ ਕਹਿੰਦੇ ਮਨ ਟੇਕ ਨਾ ਟਿਕਈ, ਤੇਰਾ ਮਨ ਟੇਕ ਨਹੀਂ ਸਕਦਾ। ਨਾਨਕ ਭੂਖ ਨਾ ਜਾਈ, ਤੇਰੇ ਅੰਦਰ ਜਿਹੜੀ ਮਾਇਆ ਦੀ ਭੁੱਖ ਹੈ ਨਾ, ਇਹ ਦੂਰ ਨਹੀਂ ਹੋ ਸਕਣੀ। ਤੇਰੇ ਅੰਦਰੋਂ ਜਿਹੜੀ ਤ੍ਰਿਸ਼ਨਾ ਜਿਹੜੀ ਹੈ ਉਹ ਐਵੇਂ ਖਤਮ ਨਹੀਂ ਹੋ ਸਕਣੀ। ਸੰਤੋਖ ਨੂੰ ਜ਼ਿੰਦਗੀ ਅੰਦਰ ਲੈ ਕੇ ਆ, ਤ੍ਰਿਸ਼ਨਾ ਤਾਂ ਮੁੱਕੇਗੀ, ਬਿਨਾਂ ਸੰਤੋਖ ਨਹੀਂ ਕੋ ਰੱਜ। ਤੇ ਪਾਤਸ਼ਾਹ ਨੇ ਅੱਗੇ ਆਖਿਆ, ਹਾਟ ਪੱਟਣ ਘਰ ਗੁਰੂ ਦਿਖਾਇਆ, ਸਹਿਜੇ ਸੱਚ ਵਾਪਾਰੋ। ਕਹਿੰਦੇ ਮੇਰੇ ਅੰਦਰ ਨਾ ਗੁਰੂ ਨੇ ਉਹ ਹੱਟੀ ਵਿਖਾ ਦਿੱਤੀ ਜਿਸ ਹੱਟੀ ਦੇ ਉੱਤੇ ਬਹਿ ਕੇ ਗੁਣਾਂ ਦਾ ਵਪਾਰ ਕੀਤਾ ਜਾਂਦਾ, ਉਹ ਹੱਟੀ ਮੇਰੇ ਅੰਦਰ ਹੀ ਹੈ ਜਿੱਥੇ ਗੁਣਾਂ ਦਾ ਵਪਾਰ ਕੀਤਾ ਜਾਂਦਾ ਹੈ। ਕਹਿੰਦੇ ਗੁਰੂ ਨੇ ਮੇਰੇ ਉੱਤੇ ਰਹਿਮਤ ਕੀਤੀ, ਮੈਨੂੰ ਹੱਟੀ ਵਿਖਾਈ। ਜੋਗੀ ਤੈਨੂੰ ਵੀ ਸੱਚੇ ਗੁਰੂ ਨਾਲ ਜੁੜਨਾ ਪੈਣਾ ਹੈ। ਸੱਚੇ ਗੁਰੂ ਨਾਲ ਜੁੜੇਗਾ, ਗੁਰੂ ਤੈਨੂੰ ਵਿਖਾ ਦੇਗਾ ਤੇਰੇ ਅੰਦਰ ਵੀ ਉਹ ਦੁਕਾਨ, ਉਹ ਹੱਟੀ ਲੱਗੀ ਹੋਈ ਹੈ ਜਿੱਥੇ ਬਹਿ ਕੇ ਗੁਣਾਂ ਦਾ ਵਪਾਰ ਕੀਤਾ ਜਾਂਦਾ ਹੈ। ਭਾਵ ਉਹ ਗੁਣ ਤੇਰੇ ਅੰਦਰ ਹੀ ਪਏ ਨੇ, ਉਹਨਾਂ ਗੁਣਾਂ ਦੀ ਵਰਤੋਂ ਕਿਵੇਂ ਕੀਤੀ ਜਾ ਰਹੀ ਹੈ ਗੁਰੂ ਸਮਝਾਏਗਾ। ਹਾਟ ਪੱਟਣ, ਪੱਟਣ ਕਹਿੰਦੇ ਨੇ ਸ਼ਹਿਰ। ਜਦੋਂ ਮੈਂ ਉਹਨਾਂ ਗੁਣਾਂ ਨਾਲ ਜੁੜਾਂਗਾ, ਗੁਰੂ ਮੈਨੂੰ ਉਸ ਸ਼ਹਿਰ ਦਾ ਵਾਸੀ ਬਣਾ ਦੇਗਾ। ਕਿਹੜਾ ਸ਼ਹਿਰ? ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋ ਨਹੀਂ ਤੈ ਠਾਉ, ਨਾ ਤਸ਼ਵੀਸ਼ ਖਿਰਾਜ਼ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਉਹ ਮੈਂ ਬੇਗਮਪੁਰੇ ਦਾ ਵਾਸੀ ਬਣ ਸਕਦਾ, ਜੋਗੀ ਤੂੰ ਵੀ ਇਸੇ ਤਰ੍ਹਾਂ ਬੇਗਮਪੁਰੇ ਦਾ ਵਾਸੀ ਹੋ ਸਕਦਾ। ਹਾਟ ਪੱਟਣ ਘਰ ਗੁਰੂ ਦਿਖਾਇਆ। ਇੱਥੇ ਗੁਰੂ ਨੇ ਉਹ ਘਰ ਦਿਖਾ ਦਿੱਤਾ ਜਿਸ ਘਰ ਦੇ ਵਿੱਚ ਰਹਿਣ ਵਾਲਾ ਬੰਦਾ ਕਦੀ ਵੀ ਨਾ ਆਤਮਿਕ ਮੌਤੇ ਨਹੀਂ ਮਰਦਾ। ਨਾਨਕ ਬੱਧਾ ਘਰ ਤਹਾਂ ਜਿੱਥੈ ਮਿਰਤ ਨਾ ਜਨਮ ਜਰਾ। ਜਿੱਥੇ ਆਤਮਿਕ ਮੌਤ ਨਹੀਂ ਹੈ। ਉਹ ਬੇਗਮਪੁਰਾ ਸ਼ਹਿਰ ਕੋਈ ਬਾਹਰ ਥੋੜੀ ਨਾ, ਸਾਡੇ ਅੰਦਰ ਦੀ ਗੱਲ ਹੈ। ਜਿਹੜਾ ਘਰ, ਜਿਸ ਘਰ ਦੀ ਗੱਲ ਗੁਰੂ ਪਾਤਸ਼ਾਹ ਕਰ ਰਹੇ, ਉਹ ਘਰ ਕਿਤੇ ਬਾਹਰ ਥੋੜੀ ਨਾ, ਉਹ ਸਾਡੇ ਅੰਦਰ ਇੱਕ ਅਵਸਥਾ ਦੀ ਗੱਲ ਹੈ। ਉਸੇ ਨੂੰ ਗੁਰੂ ਸਾਹਿਬ ਨੇ ਸੱਚਖੰਡ ਆਖਿਆ, ਉਸੇ ਨੂੰ ਤੁਰੀਆ ਪਦ ਆਖਿਆ, ਉਸੇ ਨੂੰ ਚੌਥਾ ਪਦ ਆਖਿਆ। ਇਹ ਨਾਂ ਹੀ ਵੱਖਰੇ ਵੱਖਰੇ ਨੇ। ਉਸੇ ਨੂੰ ਇਹ ਗੱਲ ਆਖੀ, ਅਬ ਤੋਂ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ, RAM ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਨੀ। ਪਾਤਸ਼ਾਹ ਨੇ ਆਖਿਆ ਉਹ ਘਰ ਤੇਰੇ ਅੰਦਰ ਹੈ ਤੇ ਉਸ ਘਰ ਨੂੰ ਤੈਨੂੰ ਤਿਆਰ ਕਰਨਾ ਪੈਣਾ। ਜਦੋਂ ਉਹ ਚੰਗੇ ਗੁਣਾਂ ਵਾਲਾ ਘਰ, ਉਹ ਅਵਸਥਾ ਤੂੰ ਤਿਆਰ ਕਰ ਲੇਗਾ ਨਾ, ਫਿਰ ਤੇਰੀ ਆਤਮਿਕ ਮੌਤ ਕਦੀ ਨਹੀਂ ਹੋਵੇਗੀ। ਤੇ ਇਹ ਤੈਨੂੰ ਗੁਰੂ ਨੇ ਵਿਚਾਰ ਦੱਸਣੀ ਹੈ, ਗੁਰੂ ਨੇ ਤੈਨੂੰ ਇਹ ਗੱਲ ਸਮਝਾਉਣੀ ਹੈ। ਹਾਟ ਪੱਟਣ ਘਰ ਗੁਰੂ ਦਿਖਾਇਆ, ਸਹਿਜੇ ਸੱਚ ਵਾਪਾਰੋ। ਤਾਂ ਤੇਰੀ ਜ਼ਿੰਦਗੀ 'ਚ ਸਹਿਜ ਆਏਗਾ ਤੇ ਫਿਰ ਸਾਰੀ ਜ਼ਿੰਦਗੀ ਸੱਚ ਦਾ ਵਪਾਰ ਕਰੇਗਾ। ਖੰਡਤ ਨਿੰਦਰਾ, ਅਗਲੀ ਗੱਲ, ਤੇਰੀ ਨੀਂਦ ਵੀ ਜਿਹੜੀ ਹੈ ਨਾ ਉਹ ਘੱਟ ਹੋਵੇ। ਭਾਵ ਜਿੰਨਾ ਸੌਣਾ, ਜਿੰਨਾ ਸਰੀਰ ਨੂੰ ਲੋੜ ਹੈ ਓਨਾ ਸੌਂ। ਇਹ ਹੈ ਸੱਚ ਦੇ ਮਾਰਗ ਦੇ ਉੱਤੇ ਤੁਰਨ ਦਾ ਤਰੀਕਾ। ਖੰਡਤ ਨਿੰਦਰਾ, ਬਹੁਤਾ ਨਾ ਸੋਈ, ਐਵੇਂ ਨਾ ਹੋਵੇ 12-12 ਘੰਟੇ ਸੁੱਤਾ ਰਵੇਂ, 15-15 ਘੰਟੇ ਸੁੱਤਾ ਰਵੇਂ, ਉਹ ਵੀ ਲੋਕ ਹੈਗੇ ਨੇ। ਪਾਤਸ਼ਾਹ ਨੇ ਆਖਿਆ ਆਪਣੀ ਨੀਂਦ ਦਾ ਇੱਕ ਸਿਸਟਮ ਬਣਾ। ਖੰਡਤ ਨਿੰਦਰਾ ਅਲਪ ਆਹਾਰੰ। ਅਲਪ ਆਹਾਰ ਦਾ ਮਤਲਬ ਹੁੰਦਾ ਜਿੰਨੀ ਲੋੜ ਹੈ ਓਨਾ ਖਾ, ਵੱਧ ਨਾ ਖਾ, ਜ਼ੁਬਾਨ ਦੇ ਚਸਕਿਆਂ ਵਿੱਚ ਨਾ ਪਈ। ਨਾਨਕ ਤਤ ਵਿਚਾਰੋ, ਇਹ ਹੈ ਤਤ ਦੀ ਵਿਚਾਰ। ਆਪਣੀ ਨੀਂਦ ਪੂਰੀ ਸੂਰੀ ਰੱਖ, ਜਿੰਨੀ ਲੋੜ ਹੈ ਸਰੀਰ ਨੂੰ ਓਨਾ ਸੌਂ, ਜਿੰਨੀ ਲੋੜ ਹੈ ਸਰੀਰ ਨੂੰ ਓਨਾ ਖਾ, ਤੇ ਆਪਣੀ ਜ਼ਿੰਦਗੀ ਅੰਦਰ ਚੰਗੇ ਗੁਣਾਂ ਨੂੰ ਕਮਾ, ਵੇਖੀ ਜ਼ਿੰਦਗੀ ਸਵਰ ਜਾਏਗੀ। ਇਹ ਤਤ ਦੀ ਵਿਚਾਰ ਹੈ ਜਿਹੜੀ ਵਿਚਾਰ ਗੁਰੂ ਪਾਤਸ਼ਾਹ ਨੇ ਦਿੱਤੀ ਹੈ। ਪਾਤਸ਼ਾਹ ਨੇ ਆਖਿਆ ਮਾਇਆ ਦੇ ਵਿੱਚੋਂ ਬਾਹਰ ਭੱਜਣ ਦੀ ਲੋੜ ਨਹੀਂ, ਇਸੇ ਮਾਇਆ ਵਿੱਚ ਰਹਿ, ਪਰ ਕਮਲ ਦੇ ਫੁੱਲ ਕੋਲੋਂ ਕੁਝ ਸਿੱਖ ਲੈ। ਜੈਸੇ ਜਲ ਮੈਂ ਕਮਲ ਨਿਰਾਲਮ। ਕਮਲ ਦਾ ਫੁੱਲ ਚਿੱਕੜ 'ਚ ਪੈਦਾ ਹੁੰਦਾ ਪਰ ਆਪਣੀਆਂ ਪੰਖੜੀਆਂ ਨੂੰ ਚਿੱਕੜ ਨਹੀਂ ਲੱਗਣ ਦਿੰਦਾ। ਮੁਰਗਾਈ ਨੈ ਸਾਣੇ, ਮੁਰਗਾਬੀ ਪਾਣੀ ਵਿੱਚ ਰਹਿੰਦੀ ਹੈ ਪਰ ਆਪਣੇ ਖੰਭਾਂ ਨੂੰ ਪਾਣੀ ਨਹੀਂ ਲੱਗਣ ਦਿੰਦੀ। ਪਾਤਸ਼ਾਹ ਨੇ ਆਖਿਆ ਜਿਵੇਂ ਕਮਲ ਦਾ ਫੁੱਲ ਚਿੱਕੜ ਵਿੱਚ ਰਹਿੰਦਾ ਪਰ ਆਪਣੇ ਪੰਖੜੀਆਂ ਨੂੰ ਚਿੱਕੜ ਨਹੀਂ ਲੱਗਣ ਦਿੰਦਾ, ਇਹ ਸੰਸਾਰ ਹੈ ਤੇ ਚਿੱਕੜ ਵਰਗਾ ਹੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਤੂੰ ਕਮਲ ਦਾ ਫੁੱਲ ਬਣ ਜਾ ਗੁਰੂ ਕੋਲੋਂ ਮੱਤ ਲੈ ਕੇ। ਜਦੋਂ ਤੂੰ ਕਮਲ ਦਾ ਫੁੱਲ ਬਣ ਜਾਏਗਾ, ਇਹ ਵਿਕਾਰਾਂ ਰੂਪੀ ਚਿੱਕੜ ਦੇ ਵਿੱਚ ਕਦੀ ਨਹੀਂ ਲਿਬੜੇਗਾ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗ ਆਈ ਨੈ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੈ।